ਅੰਮ੍ਰਿਤਸਰ ਲਾਰੈਂਸ ਰੋਡ ਤੇ ਪਹੁੰਚੇ ਅੰਮ੍ਰਿਤਸਰ ਦੇ ਪੁਲਿਸ ਕਮਿਸ਼ਨਰ, ਮੀਡੀਆ ਨੂੰ ਦਿੱਤੀ ਜਾਣਕਾਰੀ। ਅੰਮ੍ਰਿਤਸਰ ਦੇ ਪੁਲਿਸ ਕਮਿਸ਼ਨਰ ਦਾ ਕਹਿਣਾ ਕਿ ਅੰਮ੍ਰਿਤਸਰ ਦੇ ਵਿੱਚ ਕੜੇ ਇੰਤਜ਼ਾਮ ਸੁਰੱਖਿਆ ਦੇ ਕੀਤੇ ਗਏ ਨੇ। ਉੱਥੇ ਹੀ ਉਹਨਾਂ ਵੱਲੋਂ ਜੋ ਹੁੱਲੜਬਾਜ਼ੀ ਕਰਦੇ ਨੇ, ਉਹਨਾਂ ਨੂੰ ਚੇਤਾਵਨੀ ਵੀ ਦਿੱਤੀ ਗਈ ਹੈ। ਉਹਨਾਂ ਦਾ ਕਹਿਣਾ ਕਿ ਨਵੇਂ ਸਾਲ ਦਾ ਜਸ਼ਨ ਮਨਾਉਣ, ਪਰ ਹੁੱਲੜਬਾਜ਼ੀ ਜੋ ਕਰੇਗਾ, ਉਹਨਾਂ ਨੂੰ ਬਖਸ਼ਿਆ ਨਹੀਂ ਜਾਊਗਾ। ਦਿਨ ਮੰਗਲਵਾਰ 31 ਤਰੀਕ, ਸਮਾਂ ਤਕਰੀਬਨ 9:40 ਮਿੰਟ ਦੀਆਂ ਇਹ ਤਸਵੀਰਾਂ ਨੇ। ਆਓ ਸੁਣਾਉਂਦੇ ਆ ਕੀ ਕਹਿਣਾ ਹੈ।
ਦੇਖੋ, ਪਹਿਲਾਂ ਤਾਂ ਮੈਂ ਤੁਹਾਡੇ ਰਾਹੀਂ ਸਾਰੇ ਗੁਰੂ ਨਗਰੀ ਦੇ ਵਾਸੀਆਂ ਨੂੰ ਨਵੇਂ ਸਾਲ ਦੀ ਵਧਾਈ ਦਿੰਦਾ ਔਰ ਤੁਹਾਨੂੰ ਸਾਰਿਆਂ ਨੂੰ ਵੀ ਲੱਖ ਲੱਖ ਵਧਾਈ ਦਿੰਦਾ। ਸਾਰਿਆਂ ਦੇ ਪਰਿਵਾਰ ਵਾਸਤੇ ਅਰਦਾਸ ਕਰਦੇ ਹਾਂ, ਚੜ੍ਹਦੀ ਕਲਾ 'ਚ ਰੱਖੇ ਪਰਮਾਤਮਾ। ਅੱਜ ਬੜੇ ਪੁਖਤਾ ਪ੍ਰਬੰਧ ਅਸੀਂ ਕੀਤੇ ਆ ਸਾਰੇ ਕਮਿਸ਼ਨਰੇਟ ਦੇ ਵਿੱਚ। ਜੇ ਆਪਾਂ ਨੰਬਰ ਦੇ ਵਿੱਚ ਦੇਖੀਏ ਤਾਂ ਚਾਰ ਡੀਸੀਪੀ ਸਾਡੇ ਬਾਹਰ ਨੇ ਔਰ ਜਿਹੜੇ 14 ਏਸੀਪੀ ਨੇ, 1800 ਟੋਟਲ ਮੁਲਾਜ਼ਮ ਲਾਇਆ ਜੀ, 80 ਨਾਕੇ ਨੇ ਔਰ ਤਕਰੀਬਨ 55 ਦੇ ਕਰੀਬ ਸਾਡੀਆਂ ਪੈਟਰੋਲਿੰਗ ਪਾਰਟੀਆਂ ਨੇ। ਇਸ ਤੋਂ ਇਲਾਵਾ ਸਾਰੇ ਥਾਣੇ, ਪੀਸੀਆਰ ਦੀ ਫੋਰਸ, ਟ੍ਰੈਫਿਕ ਦੀ ਫੋਰਸ ਸਾਰੀ ਔਨ ਗਰਾਊਂਡ ਹੈ ਔਰ ਇਸੇ ਤਰ੍ਹਾਂ ਅਸੀਂ ਵੀ ਅੱਗੇ ਰਵਾਂਗੇ। ਮੈਂ ਵੀ ਸਿਵਲ ਡਰੈਸ ਤੇ ਇਸੇ ਕਰਕੇ ਪਾਈ ਹੈ ਕਿ ਤਾਂ ਕਿ ਮੈਂ ਆਮ ਨਾਗਰਿਕ ਵਾਂਗੂ ਸਾਰੀ ਚੀਜ਼ ਨੂੰ ਆਪਾਂ ਆਬਜ਼ਰਵ ਕਰ ਸਕੀਏ ਕਿ ਲੋਕ ਤਾਂ ਕਿ ਨਵੇਂ ਸਾਲ ਦੇ ਆਪਣੀ ਖੁਸ਼ੀ ਮਨਾ ਸਕਣ। ਪਰ ਮੈਂ ਲੋਕਾਂ ਨੂੰ ਅਪੀਲ ਕਰਦਾ ਕਿ ਖੁਸ਼ੀ ਜ਼ਰੂਰ ਮਨਾਓ, ਪਰ ਕਾਨੂੰਨ ਨੂੰ ਤੋੜਨ ਦੀ ਕੋਸ਼ਿਸ਼ ਨਾ ਕਰਨ, ਕਿਉਂਕਿ ਫਿਰ ਅਸੀਂ ਉਹਦੇ ਤੇ ਮਤਲਬ ਸਾਡੀ ਪਾਲਿਸੀ ਬੜੀ ਜ਼ੀਰੋ ਟੋਲਰੈਂਸ ਦੀ ਔਰ ਉਹਨਾਂ ਦੇ ਖਿਲਾਫ ਪੂਰੀ ਕਾਰਵਾਈ ਹੋਏਗੀ ਫਿਰ।
ਸਰ, ਕਈ ਹੋਟਲਾਂ ਦੇ ਵਿੱਚ ਜਿਹੜੀ ਪਾਰਟੀ ਹੁੰਦੀ, ਉਹਦੇ ਵਿੱਚ ਹੁੱਲੜਬਾਜ਼ੀ ਕਾਫੀ ਹੁੰਦੀ ਹੈ। ਕੀ ਹੋਟਲ ਉਹਨਾਂ ਦੇ ਨਾਲ ਮੀਟਿੰਗ ਮੂਟਿੰਗ ਕੋਈ ਕੀਤੀ ਗਈ ਹੈ ਤੁਹਾਡੇ ਵੱਲੋਂ ਤਾਂ ਕਿ ਇਹੋ ਜਿਹੇ ਕੋਈ ਘਟਨਾਵਾਂ ਨਾ ਹੋਣ?
ਦੇਖੋ, ਅਸੀਂ ਸਾਰੇ ਉਹਨਾਂ ਨੂੰ ਮੈਸੇਜ ਪਹੁੰਚਵਾ ਦਿੱਤਾ ਸੀਗਾ, ਮੀਟਿੰਗ ਤਾਂ ਨਹੀਂ ਹੋਈ, ਔਰ ਸਭ ਨੂੰ ਪਤਾ ਹੈ ਵੀ ਕਾਨੂੰਨ ਕੀ ਹੈ ਔਰ ਜਿਹੜਾ ਬੰਦਾ ਕਾਨੂੰਨ ਤੋੜੇਗਾ, ਆਪ ਜ਼ਿੰਮੇਵਾਰ ਹੋਏਗਾ।
ਰਣਜੀਤ ਐਵੀਨਿਊ ਦੇ ਵਿੱਚ ਬਹੁਤ ਸਾਰੀਆਂ ਗੱਡੀਆਂ ਦੇ ਵਿੱਚ ਜਿਹੜੇ ਡਰਿੰਕਸ ਕਰਦੇ ਨੇ, ਉਹਨਾਂ ਦੇ ਉੱਤੇ ਵੀ ਨਜ਼ਰ ਰੱਖੀ ਜਾ ਰਹੀ ਹੈ।
ਬਿਲਕੁਲ।
ਕਿਸੇ ਤਰ੍ਹਾਂ ਦਾ ਮਾਹੌਲ ਖਰਾਬ ਨਾ ਕੀਤਾ ਜਾਵੇ।
ਦੇਖੋ ਜੀ, ਪਬਲਿਕ ਪਾਰਕਿੰਗ ਦਾ ਮੈਂ ਬੜਾ ਸਪੈਸ਼ਲ ਇਨਸਟਰਕਸ਼ਨ ਦਿੱਤੀਆਂ, ਬੜੀ ਕਲੀਅਰ ਸਾਰਿਆਂ ਨੂੰ ਡਾਊਨ the line ਕਿ ਪਬਲਿਕ ਡਰਿੰਕਿੰਗ ਦੇ ਵਿੱਚ ਕੋਈ ਚਾਂਸ ਨਹੀਂ ਲੈਣਾ ਔਰ ਜਿੱਥੇ ਕੋਈ ਇਹੋ ਜਿਹਾ ਕਰਦਾ, ਉਹਦੇ ਖਿਲਾਫ ਸਖਤ ਐਕਸ਼ਨ ਕਰੋ ਮੌਕੇ ਤੇ।
ਦਰਬਾਰ ਸਾਹਿਬ ਜਿਹੜੀ ਸੰਗਤ ਆ ਰਹੀ ਹੈ, ਪਹਿਲੀ ਤਰੀਕ ਨੂੰ ਲੈ ਕੇ।
ਸਾਹਮਣੇ ਦੇਖ ਕੇ ਸਰ।
ਸਾਹਮਣੇ
ਉਧਰ ਵੀ ਸਾਡੇ ਜਗਜੀਤ ਸਿੰਘ ਵਾਲੀਆ ਡੀਸੀਪੀ ਸਾਹਿਬ, ਹਰਪਾਲ ਏਡੀਸੀਪੀ ਟ੍ਰੈਫਿਕ, ਸਾਰੇ ਆਫੀਸਰ ਜਿਹੜੇ ਉਸ ਓਨਲੀ ਫਾਰ ਦਰਬਾਰ ਸਾਹਿਬ ਸੰਗਤ ਦੀ ਜਿਹੜੀ ਪਾਰਕਿੰਗ, ਟ੍ਰੈਫਿਕ ਔਰ ਮੈਨੇਜਮੈਂਟ ਵਾਸਤੇ ਉੱਥੇ ਲਾਏ ਗਏ ਔਰ ਸਿਵਲ ਪਾਰਚਾ ਚ ਦਰਬਾਰ ਸਾਹਿਬ ਦੇ ਅੰਦਰ ਵੀ ਜਿਹੜੀ ਪੁਲਿਸ ਫੋਰਸ ਡਿਪਲੋਏ ਕੀਤੀ ਗਈ ਹੈ।
ਔਰ ਮੈਨੂੰ ਲੱਗਦਾ ਕਿ ਸਾਰੇ ਬੜੇ ਰੈਗੂਲੇਟਡ ਕੰਮ ਉੱਥੇ ਵੀ ਚੱਲ ਰਿਹਾ।
ਕਈ ਮੋਟਰਸਾਈਕਲ ਤੇ ਹੁੱਲੜਬਾਜ਼ੀ ਕਰਦੇ ਵਗੈਰਾ ਜਿੱਥੇ ਨਿੱਜੀ
ਹੁੱਲੜਬਾਜ਼ੀ ਵਾਲਿਆਂ ਨੂੰ ਤਾਂ ਤੁਹਾਨੂੰ ਦੱਸਿਆ ਜੀ, ਬਿਲਕੁਲ ਨਹੀਂ ਛੱਡਣਾ ਔਰ ਸਖਤ ਤੋਂ ਸਖਤ ਐਕਸ਼ਨ ਲਵਾਂਗੇ। ਮੁੜ ਕੇ ਜਿਨ੍ਹਾਂ ਨੇ ਰਿਸਕ ਲੈਣਾ, ਆਪਣੇ ਬਲਬੂਤੇ ਤੇ ਲੈਣ।
ਸਰ, ਜੇ ਰਾਤ ਵੇਲੇ ਜਿਹੜੇ ਹੜਦੁੰਗ ਮਚਾਉਂਦੇ, ਉਹਨਾਂ ਨੂੰ ਕੀ ਸੁਨੇਹਾ ਦੇਣਾ?
ਭਾਜੀ, ਮੈਂ ਬੜਾ ਕਲੀਅਰ ਦੱਸਿਆ ਕਿ ਕਾਨੂੰਨ ਦੀ ਜਿਹੜੀ ਸਾਰਿਆਂ ਵਾਸਤੇ ਇੱਕੋ ਜਿਹਾ, ਆਪਣੀ ਇੰਜੋਇਮੈਂਟ ਕਰਨ, ਸਭ ਕੁਝ ਕਰਨ, ਬਟ not ਕਾਨੂੰਨ ਦੀ ਲਾਈਨ ਨਾ ਤੋੜਨ।
ਸਰ, ਸਾਹਮਣੇ
ਜੇ ਤੋੜਨਗੇ ਤਾਂ ਸਖਤ ਤੋਂ ਸਖਤ ਕਾਰਵਾਈ ਅਸੀਂ ਕਰਾਂਗੇ ਉਹਨਾਂ ਦੇ ਖਿਲਾਫ਼।
ਸਰ, ਕੱਲ ਵੀ ਨਵਾਂ ਦਿਨ, ਨਵਾਂ ਸਾਲ ਕੱਲ ਹੈ, ਕੱਲ ਵੀ ਕਾਫੀ ਟ੍ਰੈਫਿਕ ਰਹਿੰਦੀ, ਉਹਦੇ ਵਾਸਤੇ
ਥੱਲੇ ਕਰ ਯਾਰ ਲੋਗੋ।
ਕੀਤੇ ਗਏ ਨੇ?
ਬਿਲਕੁਲ ਉਸੇ ਤਰ੍ਹਾਂ ਨਾਲ ਜੀ, ਸਪੈਸ਼ਲੀ ਜਿਹੜੇ ਧਾਰਮਿਕ ਜਗ੍ਹਾ ਨੇ, ਉਹਨਾਂ ਦੇ ਉੱਤੇ ਜਾਣਾ, ਆਵਾਜਾਈ ਬਹੁਤ ਲੋਕਾਂ ਦੀ ਰਹਿੰਦੀ ਹੈ, ਪਰ ਕੁਦਰਤੀ ਵਰਕਿੰਗ ਡੇ ਹੈ, ਇਸ ਕਰਕੇ ਟ੍ਰੈਫਿਕ ਤੇ ਸਿਕਿਉਰਿਟੀ ਦੇ ਉਹੀ ਇੰਤਜ਼ਾਮ ਰਹਿਣਗੇ।
ਜੇ ਅੱਜ ਕੋਈ ਪਰਚਾ ਦਰਜ।
ਠੀਕ ਹੈ, thank you ਜੀ,